ਹਿਸਾਬ ਕੀਤੇ ਕੀ ਕੀਤਾ ਆਪਾਂ, ਲੋਹੇ ਦੇ ਸੰਗਲ ਲਾਹ ਕੇ ਸੋਨੇ ਦੇ ਪਾ ਲਏ, ਪਰ ਹੈ ਤੇ ਕੈਦੀ ਨਾ, ਸੋਨੇ ਦੇ ਸੰਗਲ 'ਚ ਵੀ ਕੈਦੀ, ਲੋਹੇ 'ਚ ਵੀ ਕੈਦੀ। ਪਤਾ ਲੱਗਿਆ ਹੀ ਨਹੀਂ ਵੀ ਅਸੀਂ ਫੇਰ ਕੈਦੀ ਆ। ਆਪਾਂ ਇਸ ਕੈਦ 'ਚੋਂ ਛੁੱਟਣਾ, ਤੇ ਜਦੋਂ ਫਿਰ ਇਸ ਕੈਦ 'ਚੋਂ ਛੁੱਟ ਗਏ, ਸਾਡੇ ਮਨ ਦਾ ਹੀ ਸਾਰਾ ਪਲਟ ਜਾਣਾ, ਇੱਥੇ ਹੀ ਸਤਯੁਗ ਹੋ ਜਾਣਾ। ਸਤਯੁਗ ਤੇ ਹਲੇ ਆਉਣਾ ਥੋੜ੍ਹਾ, ਜਿਨ੍ਹਾਂ ਦੇ ਅੰਦਰ ਹੈਗਾ ਉਹ ਇੱਥੇ ਹੀ ਵਰਤਦਾ ਸਤਯੁਗ। ਸਤਯੁਗ ਜਿੱਥੇ ਸੱਚ ਦੀ ਗੱਲ ਚੱਲਣੀ, ਉਹਨਾਂ ਕਹਿਣਾ ਗੁਰੂ ਹੀ ਆ, ਮੈਂ ਕੁਝ ਹੈ ਨਹੀਂ। ਮਹਾਰਾਜ ਕੀ ਕਹਿੰਦੇ, ਨਾਨਕ ਸੁਖ ਪਾਇਆ ਹਰ ਕੀਰਤਨ ਮਿਟਿਓ ਸਗਲ ਕਲੇਸ਼ਾ। ਮਹਾਰਾਜ ਬਾਣੀ ਨੇ ਇਹ ਕਿਹਾ ਆ, ਜਾਣੀ ਕਿ ਅਸੀਂ ਜਿਹੜਾ ਸਹਿਜ ਪਾਠ ਕਰਨਾ ਉਹ ਤੋਂ ਸਮਝਣਾ ਆ ਵੀ ਇਹ ਸਾਨੂੰ ਕੀ ਕੀ ਦੇ ਰਿਹਾ ਹੈ, ਕੀ ਕੀ ਸਕੂਨ ਦੇ ਰਿਹਾ ਆ। ਪਰ ਮੰਤਰ ਉਹੀ ਆ, waheguru ਗੁਰ ਮੰਤਰ। ਉਹ ਮੰਤਰ ਦੇ ਨਾਲ ਆਪਾਂ ਅੱਗੇ ਜਾਣਾ ਆ। ਆਪਾਂ ਕੀ ਪੜ੍ਹਦੇ ਆ, ਆਨੰਦ ਲੈਂਦੇ, ਕਿਉਂਕਿ ਆਨੰਦ ਤੇ ਸੱਚੀ ਹੈ ਬਾਣੀ ਦੇ ਵਿੱਚ, ਰਿੱਧੀਆਂ ਸਿੱਧੀਆਂ ਵੀ ਆਉਂਦੀਆਂ ਆ ਬਾਣੀ ਦੇ ਨਾਲ। ਜਿੱਥੇ ਬਾਣੀ ਪੜ੍ਹੂਗੇ ਤੁਸੀਂ ਕਹਿੰਦੇ ਆ ਨਾ ਵੀ ਅਸੀਂ ਇੰਨੇ ਸੁਖਮਨੀ ਸਾਹਿਬ ਕੀਤੇ, ਸਾਨੂੰ ਆਹ ਮਿਲ ਗਿਆ, ਕਿਉਂਕਿ ਉਹਦਾ ਫਰਜ਼ ਆ, ਉਹਨੇ ਦੇਣਾ ਹੀ ਦੇਣਾ ਸਾਨੂੰ। ਪਰ ਉਹਨੂੰ ਇਹ ਪਤਾ ਲੱਗ ਗਿਆ, ਮਾਂ ਨੂੰ ਪਤਾ ਲੱਗ ਜਾਵੇ ਵੀ ਬੱਚੇ ਨੂੰ ਪੈਸੇ ਦਾ ਇੰਨੇ ਚਾਹੀਦੇ, ਇੰਨੇ ਚਾਹੀਦੇ, ਉਹਨੇ ਕਹਿਣਾ ਮੰਮੀ ਦੇ ਦੇ, ਮੰਮੀ ਨੇ ਦੇ ਦਿੱਤੇ, ਮੰਮੀ ਦੇ ਦੇ, ਮੰਮੀ ਨੇ ਦੇ ਦਿੱਤੇ, ਦੇਈ ਜਾਂਦੀ, ਦੇਈ ਜਾਂਦੀ। ਪਰ ਅੰਤ ਤੇ ਉਹਨੂੰ ਪਤਾ ਲੱਗ ਗਿਆ ਵੀ ਇਹਨੂੰ ਮੇਰੇ ਨਾਲ ਪਿਆਰ ਨਹੀਂ, ਇਹਨੂੰ ਪੈਸਿਆਂ ਨਾਲ ਪਿਆਰ ਹੈ, ਇਹਨੂੰ ਚੀਜ਼ਾਂ ਨਾਲ ਪਿਆਰ ਹੈ। ਕਿੰਨੇ ਦੁੱਖ ਵਾਲੀ ਗੱਲ ਹੁੰਦੀ ਮਾਂ ਵਾਸਤੇ ਵੀ ਬੱਚਾ ਸਿਰਫ ਚੀਜ਼ਾਂ ਮੰਗੀ ਜਾਵੇ ਪਰ ਉਹਦੇ ਕੋਲ ਬੈਠ ਕੇ ਉਹਦੇ ਦੁੱਖ ਦੀ ਗੱਲ ਨਾ ਸੁਣੇ। ਇਹ ਸਾਡਾ ਹਾਲ ਗੁਰੂ ਸਾਹਿਬ ਪ੍ਰਤੀ ਆ। ਆਪਾਂ ਜ਼ਰੂਰ ਬਹਿੰਦੇ ਆ, ਬਾਣੀ ਪੜ੍ਹ ਕੇ ਆ ਜਾਂਦੇ, ਪਰ ਉਹਦੀ ਗੱਲ ਨਹੀਂ ਸੁਣਦੇ। ਹੁਣ ਜਿੱਦਾਂ ਆਪਾਂ ਸਿਮਰਨ ਕਰਨਾ, ਮੰਨ ਲਓ ਪਹਿਲਾਂ ਆਵਾਜ਼ ਮਾਰੀ ਸੀ waheguru, ਆਪਾਂ ਸਾਰਾ ਜੋੜਨਾ ਦੁਨਿਆਵੀ ਤੇ, ਜਿਵੇਂ ਬੱਚਾ ਮਾਂ ਨੂੰ ਕਹਿੰਦਾ ਮੰਮੀ ਮੰਮੀ ਮੰਮੀ, ਕਹਿੰਦੀ ਚੱਲ ਹਟ ਜਾ, ਤੇਰਾ ਰੋਜ਼ ਦਾ ਹੀ ਕੰਮ ਆ, ਮੰਮੀ ਮੰਮੀ ਕਰੀ ਨਾ। ਫਿਰ ਮਸਕਾ ਵੀ ਲਾਉਂਦੇ, ਮੰਮੀ ਜੀ ਮੈਨੂੰ ਚਾਹੀਦਾ। ਐਵੇਂ ਆਪਾਂ waheguru ਜੀ ਕਹਿੰਦੇ, waheguru ਜੀ, ਹੁਣ ਤੇ ਦੇਖ ਲਓ। ਫਿਰ waheguru ਜੀ ਅੱਗੋਂ ਆਵਾਜ਼ ਦਿੰਦੇ ਆ। ਬਸ ਇੱਥੇ ਆ ਕੇ ਸਾਰਿਆਂ ਦੀ ਕਹਾਣੀ ਮੁੱਕਦੀ ਆ ਵੀ ਆਵਾਜ਼ ਸੁਣਦੇ ਨਹੀਂ ਅਸੀਂ। ਬੋਲਦੇ ਸਾਰੇ ਆ waheguru waheguru, ਸਾਰਾ ਸੰਸਾਰ ਲੱਗਾ, ਪਰ ਜਦੋਂ ਫਿਰ waheguru ਨੇ ਬੋਲਣਾ ਸੀ, ਮਾਂ ਨੇ ਸਾਡੀ ਨੇ ਮੰਨ ਲਓ ਬੱਚੇ ਨਾਲ ਬੋਲਣਾ ਸੀ ਵੀ ਪੁੱਤ ਮੈਂ ਇਹ ਕਹਿ ਰਿਹਾ ਸੀ ਇੱਦਾਂ ਕਰ ਲਾ, ਤੇ ਮੇਰਾ ਕੀ ਅੱਗੇ ਤੈਨੂੰ ਪ੍ਰੇਮ ਵਾਲੀਆਂ ਵਸਤੂਆਂ ਭੇਟਾ ਦੇਣੀਆਂ ਮਾਂ ਨੇ, ਵੀ ਉਹਨੂੰ ਵੀ ਪ੍ਰੇਮ ਆ ਗਿਆ ਨਾ ਵੀ ਮੈਨੂੰ ਆਵਾਜ਼ਾਂ ਮਾਰੀਆਂ, ਪਰ ਮਾਂ ਦੀ ਗੱਲ ਸੁਣੀ ਨਹੀਂ, ਅਰਦਾਸ ਕੀਤੀ, ਬੇਨਤੀ ਕੀਤੀ, ਉੱਠ ਕੇ ਭੱਜ ਲਏ। ਉਹਨੂੰ ਵੀ ਸੁਣਨਾ, ਕਿਵੇਂ ਸੁਣਨਾ ਹੁੰਦਾ ਵੀ ਜਦੋਂ ਆਪਾਂ ਹੁਣ ਸਿਮਰਨ ਕਰਨਾ 10 ਮਿੰਟ, ਉਸ ਤੋਂ ਬਾਅਦ ਚੁੱਪ ਕਰ ਜਾਣਾ, ਇੱਕਦਮ ਸੰਨਾਟਾ, ਜਿੱਥੇ ਜਮਾਂ ਹੀ ਆਵਾਜ਼ ਨਹੀਂ ਹੋਊਗੀ, ਜਿਹਨੂੰ ਕਹਿੰਦੇ ਅਡੋਲ ਅਵਸਥਾ, ਕੋਈ ਪੈਰ ਹੱਥ ਨਹੀਂ ਹਿੱਲਣਾ। ਉਹਦੇ ਵਿੱਚ ਜਾ ਕੇ ਦੇਖਣਾ ਆਪਾਂ ਵੀ ਉਹਦੇ ਵਿੱਚ ਕੰਨਾਂ 'ਚ ਧਿਆਨ ਲੈ ਕੇ ਜਾਣਾ ਹੁੰਦਾ ਆਪਾਂ, ਕੰਨਾਂ 'ਚ ਧਿਆਨ ਲੈ ਕੇ ਜਾਣਾ, ਕਿਉਂਕਿ ਸਾਡੇ ਅੰਦਰ ਹੀ ਆ। ਕਿਉਂਕਿ ਬਾਣੀ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਸਾਰਾ ਬਾਹਰ ਹੈ ਉਹ ਅੰਦਰ ਹੈ, ਜੋ ਖੋਜੇ ਸੋ ਪਾਵੇ, ਜੋ ਖੋਜੂਗਾ ਉਹਨੂੰ ਮਿਲੂਗਾ। ਨਹੀਂ ਤਾਂ ਬਾਹਰ ਜਿਹੜਾ ਮਿਰਗ ਆ ਉਹ ਬਾਹਰ ਲੱਭਦਾ ਰਹਿੰਦਾ ਵੀ ਖੁਸ਼ਬੂ ਕਿੱਥੋਂ ਆਉਂਦੀ ਆ, ਆਉਂਦੀ ਉਹਦੇ ਧੁਨੀ 'ਚੋਂ ਆਉਂਦੀ ਆ, ਸਭ ਨੂੰ ਪਤਾ ਨਾ। ਇਸ ਕਰਕੇ ਆਪਾਂ ਹੁਣ ਥੋੜ੍ਹਾ ਜਿਹਾ ਸਿਮਰਨ ਕਰਨਾ।
ਬਸ ਇੰਨੀ ਕੁ ਗੱਲ ਕਰਨੀ ਹੈ ਤੁਸੀਂ, ਅੱਖਾਂ ਬਿਲਕੁਲ ਬੰਦ, ਪਿੱਠ ਬਿਲਕੁਲ ਸਿੱਧੀ, ਵਾਹ ਜਦੋਂ ਕਹਿਣਾ ਆ, ਇੱਕ ਸਕਿੰਟ ਲਈ ਰੁਕਣਾ ਆ, ਵਾਹ ਗੁਰੂ। ਆਪਾਂ ਦੇਖਣਾ ਪਰਮੇਸ਼ਰ, ਕਿਉਂਕਿ ਇੱਥੇ ਇਕੱਲੇ ਇਸ ਯੁੱਗ ਦੀ ਭਗਤੀ ਨਹੀਂ, ਕਈਆਂ ਦੀ ਪਿਛਲੇ ਜਨਮ ਦੀ ਵੀ ਭਗਤੀ ਹੈ, ਤਾਂ ਕਰਕੇ ਉਹਨਾਂ ਨੂੰ ਇੱਥੇ ਵੀ ਪ੍ਰਾਪਤੀ ਹੋ ਸਕਦੀ ਕਿ ਜਿਹੜਾ ਅਸੀਂ ਹਾਰਮੋਨੀਅਮ ਵਜਾਇਆ, ਜਿਹੜਾ ਤਬਲਾ ਵੱਜਿਆ ਨਾ, ਇਹ ਸਾਡੇ ਅੰਦਰ ਵੱਜਦਾ ਪਿਆ। ਇਸ ਸ੍ਰਿਸ਼ਟੀ ਦੇ ਵਿੱਚ ਸਾਰੇ ਨਾਦ ਚੱਲਦੇ ਪਏ ਆ। ਉਹ ਸੰਗੀਤਮਈ ਧੁਨਾਂ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਇਹ ਸੰਗੀਤ ਉਸ ਸੰਗੀਤ ਤੋਂ ਪੈਦਾ ਕੀਤਾ ਗਿਆ। ਇਹ ਹਾਰਮੋਨੀਅਮ ਪਹਿਲਾਂ ਮਹਾਂਪੁਰਖਾਂ ਨੇ ਸੁਣਿਆ ਆਪਣੇ ਸ੍ਰਿਸ਼ਟੀ ਦੇ ਮਾਲਕ ਦੀ ਆਵਾਜ਼, ਫਿਰ ਉਹਨੂੰ ਇਹ ਬਣਾਇਆ। ਧੰਨ ਆ ਜਿਨ੍ਹਾਂ ਨੇ ਬਣਾਇਆ, ਉਹਨਾਂ ਨੇ ਸਾਨੂੰ ਬਾਹਰੋਂ ਤਾਂ ਦਿੱਤਾ ਕਿ ਅਸੀਂ ਅੰਦਰ ਵੀ ਜੁੜ ਜਾਈਏ। ਸੰਗੀਤ ਨਾਲ ਜੁੜਦੇ ਆ ਨਾ ਆਪਾਂ ਅੰਦਰ, ਸਭ ਤੋਂ ਸੌਖਾ ਤਰੀਕਾ ਸੰਗੀਤ ਦੇ ਜ਼ਰੀਏ ਪਰਮੇਸ਼ਰ ਨਾਲ ਜੁੜਨ ਦਾ। ਹੁਣ ਆਪਾਂ ਜੁੜਨ ਦੀ ਕੋਸ਼ਿਸ਼ ਕਰਨੀ ਆ, ਆਪਾਂ ਅੱਜ ਦਾ ਇਹੀ ਲਾਹਾ ਲੈਣਾ। ਆਓ ਸਾਰੇ waheguru ਕਰਦੇ, ਫਿਰ ਵਿਚਾਰ ਵੀ ਨਾਲ ਕਰਾਂਗੇ। ਜਦੋਂ ਹੁਣ waheguru ਕਰਨੀ, ਪਿੱਠ ਸਿੱਧੀ, ਪਹਿਲਾਂ ਇੱਕ ਵਾਰੀ ਲੱਤਾਂ ਖੋਲ ਕੇ ਇਕੱਠੀਆਂ ਕਰ ਲਓ ਤਾਂ ਕਿ ਬਾਅਦ ਚ ਔਖਾ ਨਾ ਹੋਵੇ 5 ਮਿੰਟ ਜੇ ਖੋਲਣੀ ਆ, ਕਿਉਂਕਿ ਪਹਿਲਾਂ ਦੇ ਜਿਹੜੇ ਬੈਠੇ ਆ। ਇੱਕ ਵਾਰੀ ਲੱਤਾਂ ਖੋਲ ਲਓ, ਉਸ ਤੋਂ ਬਾਅਦ ਇਕੱਠੀਆਂ ਕਰਕੇ ਆਰਾਮ ਨਾਲ ਚੌਂਕੜਾ ਮਾਰ ਲਓ, ਪਿੱਠ ਸਿੱਧੀ, ਅੱਖਾਂ ਬਿਲਕੁਲ ਨਹੀਂ ਖੋਲਣੀਆਂ ਜਦੋਂ ਤੱਕ ਦਾਸ ਨਹੀਂ ਕਹੇਗਾ, ਕਿਉਂਕਿ ਉਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਅਸਲ 'ਚ ਗੱਲ ਕੀ ਹੈ। ਅੱਖਾਂ ਖੋਲਣ ਦੇ ਨਾਲ ਤੁਹਾਡਾ ਜਪਿਆ ਹੋਇਆ ਸਾਰਾ ਨਾਮ ਮੇਰੇ ਕੋਲ ਆ ਜਾਣਾ, ਕਿਉਂਕਿ ਤੁਸੀਂ ਮੇਰੇ ਵੱਲ ਦੇਖਦੇ ਪਏ ਹੋ। ਹੁਣ ਜੇ ਦੇਣਾ ਮੈਨੂੰ ਦੇ ਦਿਓ ਸਾਰਾ, ਜੇ ਨਹੀਂ ਦੇਣਾ ਆਪਣੇ ਕੋਲ ਰੱਖਣਾ, ਫਿਰ ਤੁਹਾਨੂੰ ਦੱਸੂਗੀ ਕਿਵੇਂ ਖੋਲਣੀ ਆ। ਆਪਾਂ waheguru.